30,000 ਗਜ ਨੂੰ ਕਿਹੜੀ ਅਫੋਰਡੇਬਲ ਹਾਊਸਿੰਗ ਹੁੰਦੀ ਆ? ਅਗਲਾ ਕੋਈ 500 ਗਜ ਦਾ ਪਲਾਟ ਲਊਗਾ, ਉਹਨੂੰ 1.5 ਕਰੋੜ ਦਾ ਪਊਗਾ ਪਲਾਟ। ਠੀਕ ਹੈ ਜੀ। ਉਹ ਕਿਹੜਾ ਬੰਦਾ ਵਾ ਜਿਹੜਾ ਆਮ ਬੰਦਾ ਨੌਕਰੀ ਕਰਦਾ ਜਾਂ ਕੋਈ ਹੋਰ ਗਰੀਬ ਬੰਦਾ 1.5 ਕਰੋੜ ਦਾ ਪਲਾਟ ਲੈ ਲੂ, ਫਿਰ ਉਹਦੇ ਤੇ ਘਰ ਵੀ ਪਾਊਗਾ? ਇਹ ਕਿੱਥੋਂ ਅਫੋਰਡੇਬਲ ਹਾਊਸਿੰਗ ਹੋ ਗਈ?
ਇਹ ਆਪਦੇ ਜਿਹੜੇ ਚੈਨਲ ਇਹਨਾਂ ਦੇ ਪੈਟ ਚੈਨਲ ਆ ਜਾਂ ਪੈਟ ਐਮਐਲਏ ਆ, ਉਹਨਾਂ ਦੇ ਚੈਨਲ ਤੇ ਪੇਜਾਂ ਤੇ ਐਡ ਚਲਾ ਰਹੇ ਆ ਕਿ ਬਹੁਤ ਵਧੀਆ ਵਾ। ਤੁਸੀਂ ਕਹਿ ਰਹੇ ਲੋਕਾਂ ਦੀ ਸਰਕਾਰ ਹੈ, ਜੇ ਲੋਕਾਂ ਦੀ ਸਰਕਾਰ ਹੈ ਜੀ, ਲੋਕਾਂ ਤੋਂ ਡਿਸੀਜਨ ਲੈਂਦੇ, ਲੋਕਾਂ ਦੇ ਵਿੱਚ ਆ ਕੇ ਦੱਸਦੇ ਵੀ ਇਹ ਚੀਜ਼ ਤੁਹਾਡੇ ਫਾਇਦੇ ਦੀ ਹੈਗੀ ਕਿ ਨਹੀਂ ਹੈਗੀ। ਅਖਬਾਰਾਂ ਦੇ ਚੱਕ ਚੱਕ ਕੇ ਲੋਕਾਂ ਦੀ ਜ਼ਮੀਨਾਂ ਦੇ ਨੰਬਰ ਪਾ ਦੇ, ਕਿਹਨੂੰ ਪੁੱਛ ਕੇ ਪਾਏ ਆ? ਇਹ ਸਾਡਾ ਦਿੱਲੀਓਂ ਧਰਨਾ ਖਤਮ ਹੋਇਆ, ਇਹ ਦਿੱਲੀ ਵਾਲਿਆਂ ਨਾਲ ਕੱਲ੍ਹ ਪੰਗਾ ਪਿਆ, ਹੁਣ ਇਹ ਨਵੇਂ ਦਿੱਲੀ ਵਾਲੇ ਸਾਡੇ ਅੱਗੇ ਗਲ ਪੈ ਗਏ ਆ ਕੇ। ਪਰ ਇਹ ਬਾਹਲਾ ਚਿਰ ਨਹੀਂ, 1.5-2 ਸਾਲ ਚ ਇਹਨਾਂ ਨੂੰ ਇਸ ਚੀਜ਼ ਦਾ ਰਿਜ਼ਲਟ ਦਿਖਣਾ ਪਊਗਾ। ਭਗਵੰਤ ਮਾਨ ਨੂੰ ਅਸੀਂ ਕਹਿੰਦੇ ਆ ਵੀ ਤੂੰ ਦਿੱਲੀ ਵਾਲਿਆਂ ਦੀ ਕਹਿਣ ਦੇ ਉੱਤੇ ਇੱਕ ਕਠਪੁਤਲੀ ਬਣਨਾ ਬੰਦ ਕਰ ਦੇ, ਆਪਦੀ ਥੋੜ੍ਹੀ ਜਿਹੀ ਜੁਰਤ ਦਿਖਾ ਦੇਗਾ ਤਾਂ ਤੇਰੀ ਇੱਜ਼ਤ ਵਧੂਗੀ, ਘਟੂਗੀ ਨਹੀਂ। ਇਹਨੇ ਚ ਸਰਕਾਰ ਤਾਂ ਖੁਦ ਭਗਵੰਤ ਮਾਨ ਹੈ, ਭਗਵੰਤ ਮਾਨ ਉਹਨਾਂ ਨੂੰ ਗੋਡੇ ਟੇਕ ਚੁੱਕਿਆ, ਦਿੱਲੀ ਵਾਲਿਆਂ ਨੂੰ ਗੋਡੇ ਟੇਕ ਚੁੱਕਿਆ। ਉਹਨਾਂ ਦਿੱਲੀਓਂ ਵਿਹਲੇ ਹੋ ਗਏ, ਕੋਈ ਇੱਥੇ ਆ ਕੇ ਹੁਣ ਉੱਥੇ ਡਾਕਾ ਮਾਰਨਾ ਚਾਹੁੰਦੇ। ਉਹਨਾਂ ਨੂੰ ਪਤਾ ਪੰਜਾਬ ਨੂੰ ਲੁੱਟਣਾ ਸੌਖਾ, ਭੋਲੇ ਭਾਲੇ ਲੋਕ ਆ, ਜਜ਼ਬਾਤੀ ਹੋ ਕੇ ਲੁੱਟ ਲਾਂਗੇ। ਕੋਸ਼ਿਸ਼ ਕਰ ਰਹੇ ਆ, ਪਰ ਅੱਜ ਇਸ ਵਾਰ ਇਹਨਾਂ ਦੀ ਸਕੀਮ ਫੇਲ ਕਰਕੇ ਹਟਾਂਗੇ।
4 ਲੱਖ ਕਰੋੜ ਤਾਂ ਅੱਗੇ ਕਰਜ਼ਾ ਚੜ੍ਹ ਗਿਆ ਆ, ਹੁਣੇ 8500 ਕਰੋੜ ਹੁਣ ਲੈ ਕੇ ਹਟੇ ਨੇ ਇਹ। ਜਿਉਂ ਅਖਬਾਰਾਂ ਦੇ ਵਿੱਚ ਐਡਾਂ ਦੇਣ ਲੱਗੇ ਆ, ਟੀਵੀ ਦੇ ਵਿੱਚ ਐਡਾਂ ਦੇਣ ਲੱਗੇ ਆ, ਜਾਂ ਇਹਨਾਂ ਨੇ ਹਾਇਰ ਕੀਤੇ ਹੋਏ ਨੇ ਯੂਟਿਊਬਰ ਕੁਛ ਵੀ ਹਾਂ, ਬਾਕੀ ਇਹਨਾਂ ਦੇ ਐਮਐਲਏ ਦੀਆਂ ਡਿਊਟੀਆਂ ਲਾਤੀਆਂ, ਸਰਪੰਚਾਂ ਨੂੰ ਆ ਕੇ ਕੁਛ ਨਾ ਕੁਛ ਕਹੀ ਜਾਂਦੇ ਜੀ, ਆਪਦੇ ਲੋਕਾਂ ਨੂੰ ਮਨਾਓ, ਤੁਸੀਂ ਐਂ ਕਰੋ, ਇਹ ਸਕੀਮ ਬਹੁਤ ਵਧੀਆ। ਲੋਕ ਪਾਗਲ ਥੋੜ੍ਹੀ ਆ ਵੀ ਜੇ ਸਕੀਮ ਵਧੀਆ ਹੁੰਦੀ ਤਾਂ ਲੋਕ ਆਪ ਜਾ ਕੇ ਕਹਿ ਦਿੰਦੇ ਵੀ ਸਾਡੀ ਜ਼ਮੀਨ ਲੈ ਲਓ ਜੀ।
ਇਹ ਹਾਂ, ਕੁਛ ਇਹਨਾਂ ਨੇ ਸੋਧ ਕਰਨੀ ਸੀ, ਜਿਹੜੀ ਅਨਆਥੋਰਾਈਜ਼ਡ ਉਹਨਾਂ ਨੂੰ ਆਥੋਰਾਈਜ਼ ਕਰਨ ਦਾ ਕੁਛ ਨਾ ਕੁਛ ਜਰੀਆ ਬਣਾਉਂਦੇ, ਨਾ ਕਿ ਜਿਹੜੀ ਨਵੀਂ ਜ਼ਮੀਨ ਆ ਕੇ ਉਹਨੂੰ ਲੈ ਕੇ ਡਾਕਾ ਮਾਰਨ ਲੱਗ ਕੇ। ਇਹ ਸਾਰਾ ਸਰ ਜਿਹੜਾ ਨਿਚੋੜ ਇਹ ਨਿਕਲਦਾ ਜੀ, ਇਹ ਜ਼ਮੀਨਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ ਔਰ ਇਹ ਜੋ ਮੋਟੀ ਕਮਾਈ ਆ, ਤਕੜਾ ਸਕੈਮ ਆ। ਕੈਲਕੂਲੇਸ਼ਨ ਕਰਕੇ ਤੁਹਾਨੂੰ ਆਪਣੇ ਸਾਲ ਡੇਢ ਸਾਲ ਆਪਣੇ ਸਾਹਮਣੇ ਆ ਕਿ ਕਿੱਡਾ ਸਕੈਮ ਆ, ਜਿਹੜਾ ਕਿ ਇੱਥੋਂ ਪੈਸੇ ਸਾਰੇ ਲਪੇਟ ਕੇ ਦਿੱਲੀ ਜਾਣਾ ਚਾਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ, Mitti ਚੈਨਲ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਲੁਧਿਆਣਾ ਦੇ ਵਿੱਚ ਖੜੇ ਹੋਏ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਅੱਜ ਇਕੱਠ ਕੀਤਾ ਗਿਆ ਹੈ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਬਾਹਰ, ਇਹ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲਿਆ ਹੈ। ਆਮ ਆਦਮੀ ਪਾਰਟੀ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਮੋਰਚਾ ਜਿਹੜਾ ਲਗਾਇਆ ਗਿਆ ਹੈ ਔਰ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਜਿਹੜਾ ਸਰਕਾਰ ਨੂੰ ਘੇਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਤੋਂ ਪਹਿਲਾਂ ਵੀ ਇਕੱਠ ਜਿਹੜੇ ਕੀਤੇ ਜਾ ਚੁੱਕੇ ਨੇ, ਲੇਕਿਨ ਅੱਜ ਲੁਧਿਆਣਾ ਦੇ ਵਿੱਚ ਜੋ ਇਕੱਠ ਹੋਇਆ ਹੈ, ਇਸ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਤੋਂ ਇਲਾਵਾ ਹੋਰ ਬਾਕੀ ਵੱਖ-ਵੱਖ ਜ਼ਿਲ੍ਹਿਆਂ ਤੋਂ ਲੋਕ ਜਿਹੜੇ ਇੱਥੇ ਕਿਸਾਨ ਨੇ ਉਹ ਪਹੁੰਚੇ ਨੇ। ਗੱਲਬਾਤ ਕਰਦੇ ਆ। ਵੀਰ ਜੀ, ਜਿਸ ਤਰੀਕੇ ਨਾਲ ਲੈਂਡ ਪੂਲਿੰਗ ਮਾਮਲਾ ਆ, ਕਈ ਕਹਿੰਦੇ ਨੇ ਵੀ ਇਹ ਬਹੁਤ ਚੰਗਾ ਆ, ਹਨਾ, ਵੀ ਸਰਕਾਰ ਕਹਿੰਦੀ ਆ ਵੀ ਬਹੁਤ ਚੰਗਾ ਆ, ਇਹਦੇ ਵਿੱਚ ਤੁਹਾਨੂੰ ਮੁਨਾਫਾ ਹੀ ਹੋਵੇਗਾ, ਲੇਕਿਨ ਅੱਜ ਪ੍ਰੋਟੈਸਟ ਵੀ ਕੀਤਾ ਜਾ ਰਿਹਾ ਅਕਾਲੀ ਦਲ ਦੇ ਵੱਲੋਂ।
ਨਹੀਂ, ਜੇ ਚੰਗਾ ਹੈ ਤੇ ਇੰਨੇ ਲੋਕ ਇਕੱਠੇ ਕਿਉਂ ਹੋ ਰਹੇ ਆ? ਜੇ ਤੁਹਾਨੂੰ ਚੰਗਾ ਹੈ ਤੇ ਇੰਨੇ ਲੋਕ ਇਕੱਠੇ ਕਿਉਂ? ਬਾਅਦ ਚੋਂ ਇਹਨਾਂ ਨੂੰ ਟਾਈਮ ਟਾਈਮ ਬਾਅਦ ਕਦੇ ਕਹਿ ਰਹੇ ਤੁਹਾਨੂੰ 10 20,000 ਦਵਾਂ ਕਿੱਲੇ ਦਾ, ਕਦੇ ਕਹਿੰਦੇ 50,000 ਦਵਾਂ ਕਿੱਲੇ ਦਾ। ਜਿਹੜੀ ਅੱਜ ਮੀਟਿੰਗ, ਕੱਲ੍ਹ ਅੱਜ ਮੀਟਿੰਗਾਂ ਕਰ ਰਹੇ, ਪਹਿਲਾਂ ਕਿਸਾਨਾਂ ਨਾਲ ਕਿਉਂ ਨਹੀਂ ਕੀਤੀ ਇਹਨਾਂ ਨੇ?
ਜਿਨ੍ਹਾਂ ਦੇ ਮਨ ਦੇ ਵਿੱਚ ਪਾਪ ਸੀ ਜਾਂ ਮਨ ਦੇ ਵਿੱਚ ਕੋਈ ਖੋਟ ਸੀ ਜਾਂ ਇਹ ਕਿਸਾਨਾਂ ਨੂੰ ਲੁੱਟਣਾ ਚਾਹੁੰਦੇ ਸੀਗੇ, ਤਾਂ ਹੀ ਇਹਨਾਂ ਨੇ ਇੱਕਦਮ ਇਹ ਫਰਮਾਨ ਜਾਰੀ ਕੀਤਾ। ਇਹਨਾਂ ਨੇ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ, ਇਹਨਾਂ ਦੇ ਪਿੰਡ ਐਮਐਲਏ ਹੁਣ ਵੀ ਇਹਨਾਂ ਦੇ ਪਿੰਡਾਂ 'ਚ ਫਿਰਦੇ ਆ। ਕਿਸੇ ਪੰਚਾਇਤ ਕੋਲੇ ਕੋਈ ਆਪਦਾ ਪਟਵਾਰੀ ਭੇਜਿਆ ਹੋਵੇ, ਕੋਈ ਕੰਨਗੋ ਭੇਜਿਆ ਹੋਵੇ। ਹੁਣ ਕੰਨਗੋ ਤੇ ਪਟਵਾਰੀ ਵੀ ਪਿੰਡਾਂ 'ਚ ਭੇਜਣ ਲੱਗੇ ਬਈ ਤੁਸੀਂ ਲੋਕਾਂ ਨੂੰ ਕਰੋਗੇ, ਸਕੀਮ ਬਹੁਤ ਵਧੀਆ। ਇਹ ਚੀਜ਼ ਲੋਕਾਂ ਤੋਂ ਪਹਿਲਾਂ ਰਾਏ ਲੈਂਦੇ, ਪਹਿਲਾਂ ਰਾਏ ਤਾਂ ਨਹੀਂ ਲਈ ਕਿਉਂਕਿ ਇਹਨਾਂ ਦੀ ਨੀਤ 'ਚ ਖੋਟ ਸੀ, ਪੰਜਾਬ ਨੂੰ ਲੁੱਟਣਾ ਚਾਹੁੰਦੇ ਸੀਗੇ ਔਰ ਜ਼ਮੀਨਾਂ ਤੇ ਡਾਕਾ ਮਾਰਨਾ ਚਾਹੁੰਦੇ ਸੀ ਔਰ ਦਿੱਲੀ ਵਾਲਿਆਂ ਦੇ ਕਹਿਣ ਤੇ ਸਾਰਾ ਕੁਝ ਹੋ ਰਿਹਾ।
ਅੱਛਾ, ਪਹਿਲਾਂ ਤੁਹਾਡੇ ਵਾਲੇ ਪਾਸੇ ਠੇਕੇ ਦੀ ਗੱਲ ਕਰਦੇ ਹਾਂ, ਕਿੱਲਾ ਠੇਕੇ ਕਿੰਨੇ ਰੁਪਏ ਨੂੰ ਜਾ ਰਿਹਾ ਹੋਣਾ?
70,500 ਤੋਂ ਲੈ ਕੇ 80-85 ਹਜ਼ਾਰ ਤੱਕ ਠੇਕਾ ਵਾ। ਤੁਸੀਂ ਮੈਨੂੰ ਇਹ ਦੱਸੋ, ਜਿਹੜੀ ਹੁਣ ਕਹਿ ਰਹੇ 20,000 ਤੋਂ 50,000 ਤੇ ਆ ਗਏ, 50,000 ਤੋਂ ਕੱਲ੍ਹ ਨੂੰ 70 ਤੇ ਕਹਿਣਗੇ, ਲੱਖ ਦਾ ਇਦਾਂ ਦੇ ਲਾਲਚ ਜ਼ਰੂਰ ਦੇਣਗੇ ਇਹ। ਪਰ ਜਿਹੜੀ 4000 ਕਰੋੜ ਦਾ ਕਰਜ਼ਾ ਜਿਹੜੀ ਪੰਜਾਬ ਸਰਕਾਰ ਤੇ, ਉਹ ਠੇਕਾ ਕਿੱਥੋਂ ਦੇ ਦੇਣਗੇ? ਤੁਸੀਂ ਲੋਕਾਂ ਦੇ ਜਿਹੜੇ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਹੀ ਦੇ ਦਿਓ। ਤੁਹਾਡੇ ਹੋਰ ਇੰਨੇ ਕੰਮ ਪੈਂਡਿੰਗ ਪਏ ਆ, ਕੋਈ ਪੁਲ ਵਿਚਾਲੇ ਪਏ, ਉਹ ਪੂਰੇ ਕਰ ਲਓ। ਤੁਸੀਂ ਲੱਖ ਰੁਪਏ ਤੁਹਾਤੋਂ ਕਿਸਾਨ ਮੰਗਣ ਆਉਂਦਾ, ਤੁਹਾਤੋਂ ਸਾਨੂੰ ਠੇਕਾ ਦਿਓ, ਠੇਕਾ ਤਾਂ ਵੈਸੇ ਸਾਨੂੰ ਮਿਲੀ ਜਾਂਦਾ। ਤੁਹਾਡੀ ਸਕੀਮ ਇਹ ਫੇਲ ਆ, ਇਹਨਾਂ ਨੂੰ ਸਮਝ ਆਉਣਾ ਚਾਹੀਦਾ। ਦਿੱਲੀ ਵਾਲਿਆਂ ਦੇ ਕਹਿਣ ਤੇ ਆਪਦੀ ਜਿਹੜੇ ਇਹ ਕਿਸਾਨਾਂ ਨਾਲ ਡਾਕਾ ਮਾਰਨ ਲੱਗੇ ਆ, ਇਹ ਆਪਣਾ ਬੰਦ ਕਰ ਦੇਣ। ਨਹੀਂ ਇਹ ਰੋਹ ਜਿਹੜਾ ਜਾਰੀ ਰਹੂਗਾ। ਸੁਖਬੀਰ ਸਿੰਘ ਬਾਦਲ ਨੇ ਜਿਹੜਾ ਤਹੀਆ ਕੀਤਾ, ਜਿਹੜੀ ਸ਼ੁਰੂਆਤ ਕੀਤੀ ਆ, ਇਹ ਦਿਨ ਬਰ ਦਿਨ ਇਹ ਜਿਹੜਾ ਜਲਸਾ ਵਧੀ ਜਾਣਾ ਜੀ। ਜਿਵੇਂ ਜਿਵੇਂ ਸਾਨੂੰ ਆਰਡਰ ਹੋਊਗਾ, ਅਸੀਂ ਉਵੇਂ ਉਵੇਂ ਰੈਲੀਆਂ 'ਚ ਸ਼ਾਮਲ ਹੋਈ ਜਾਵਾਂਗੇ।
ਜਿਵੇਂ ਕਹਿੰਦੇ ਨੇ ਕਿ ਜ਼ਮੀਨਾਂ ਦੇ ਜਿਹੜੇ ਰੇਟ ਨੇ ਉਹ ਕਰੋੜਾਂ ਦੇ ਵਿੱਚ ਨੇ, ਲੁਧਿਆਣੇ ਦੀ ਜ਼ਮੀਨ ਖਾਸ ਕਰਕੇ ਜਿਹੜੀ ਆ ਕਰੋੜਾਂ ਦੇ ਵਿੱਚ ਵਿਕ ਰਹੀ ਹੈ, ਲੇਕਿਨ ਸਰਕਾਰ ਵੀ ਤਾਂ ਇਹ ਚੀਜ਼ ਕਹਿੰਦੀ ਪਈ ਹੈ ਵੀ ਜਿਹੜਾ ਉਸਦਾ ਮੁੱਲ ਵੀ ਤੁਹਾਨੂੰ ਮਿਲੇਗਾ, ਇੰਨਾ ਵੀ ਹੈ ਨਹੀਂਗਾ ਕਿ ਲਾਸ ਹੋ ਜਾਵੇ।
ਨਹੀਂ, ਗੱਲ ਸਮਝੋ, ਇੱਕ ਮੇਰੀ ਗੱਲ ਸਮਝੋ। ਤੁਹਾਡਾ ਚੈਨਲ ਇੱਕ, ਤੁਸੀਂ ਇਹਦਾ ਤੁਹਾਨੂੰ ਰੈਵਨਿਊ ਆ ਰਿਹਾ, ਤੁਹਾਨੂੰ ਮਹੀਨੇ ਦਾ 5 ਲੱਖ ਬਚਦਾ, 10 ਲੱਖ ਬਚਦਾ, ਸਰਕਾਰ ਸ਼ੇਅਰ ਪਾ ਲਵੇ 5 ਲੱਖ ਦੇ ਵਿੱਚ 2 ਲੱਖ ਸਾਡਾ, ਤੁਹਾਨੂੰ 3 ਲੱਖ ਤੁਹਾਡੇ ਖਾਤੇ 'ਚ, ਤੁਹਾਨੂੰ ਮਨਜ਼ੂਰ ਹੋਊਗਾ ਜੀ? ਕੋਈ ਕਿਸਾਨਾਂ ਨਾਲ ਕੋਈ ਇੱਥੇ ਵੀ ਠੱਗੀ ਨਹੀਂ ਮਾਰਦਾ ਕੋਈ। ਜਿਹੜੀ ਤੁਹਾਡੀ ਇਹ ਜਿਹੜੇ ਕਹਿ ਰਹੇ ਆ ਨਾ ਵੀ ਲੈਂਡ ਮਾਫੀਆ ਕਿਸਾਨਾਂ ਠੱਗੀ ਮਾਰਦਾ, ਕਿਸਾਨ ਆਪਣੀ ਮਰਜ਼ੀ ਨਾਲ ਵੇਚਦਾ, ਕੋਈ ਧੱਕੇ ਨਾਲ ਨਹੀਂ ਕੋਈ ਜ਼ਮੀਨ ਲੈਂਦਾ ਹੈਗਾ। ਇੱਥੇ ਐਨਆਰਆਈਆਂ ਦੇ ਬੈਠਿਆਂ ਦੀਆਂ ਜ਼ਮੀਨਾਂ ਇੱਥੇ ਸੇਫ ਹੈਗੀਆਂ ਨੇ ਤੇ ਇੱਥੇ ਦੇ ਲੋਕਾਂ ਦੇ ਇੱਥੇ ਬੈਠਿਆਂ ਨਾਲ ਠੱਗੀ ਕਿਵੇਂ ਵੱਜੂਗੀ? ਠੱਗ ਉਹ ਨੇ ਜਿਹੜੇ ਦਿੱਲੀੋਂ ਆ ਕੇ ਇੱਥੇ ਹੜੱਪਣੀ ਚਾਹੁੰਦੇ ਆ ਜ਼ਮੀਨ।
ਲੇਕਿਨ ਉਹ ਕਿਸਾਨ ਕਿਹੜੇ ਨੇ ਜਿਹੜੇ ਕਹਿੰਦੇ ਐਨਆਰਆਈ ਨੇ, ਬਾਹਰ ਬੈਠੇ ਨੇ, ਉਹ ਕਹਿੰਦੇ ਨੇ ਵੀ ਜਿਹੜੇ ਇਸ ਸਕੀਮ ਦੇ ਸਾਡੀ ਜ਼ਮੀਨ ਨਹੀਂ ਆਈ ਹੈਗੀ ਵੀ ਉਹ ਵੀ ਪਵਾ ਦਿਓ। ਕਈ ਪਿੰਡਾਂ 'ਚ ਸਰਪੰਚ ਜਿਹੜੇ ਇਹ ਵੀ ਕਹਿੰਦੇ ਪਏ ਨੇ।
ਮੈਂ ਤੁਹਾਨੂੰ ਦੱਸਦਾ, ਉਹ ਸਿਰਫ ਇਹਨਾਂ ਦੇ ਪਿੱਠੂ ਨੇ, ਇਹਨਾਂ ਦੇ ਤਿਆਰ ਕੀਤੇ ਹੋਏ ਆ। ਇਹ ਪੂਰੀ ਸਕ੍ਰਿਪਟ ਤਿਆਰ ਕਰਦੇ ਆ, ਉਹਨਾਂ ਦਾ ਇੱਕ 2-4 ਘੰਟੇ ਇਹਨਾਂ ਨੂੰ ਪੂਰਾ ਤਿਆਰ ਕਰਦੇ ਆ ਕਿ ਆਪ ਤੁਸੀਂ ਕੱਲ ਨੂੰ ਇਹ ਬੋਲਣਾ, ਇਹ ਸਿਰਫ ਬੋਲਣਾ। ਇਹਨਾਂ ਦੀ ਡਰਾਮੇਬਾਜ਼ੀ ਆ, ਡਰਾਮੇਬਾਜ਼ੀ ਤੋਂ ਬਿਨਾਂ ਇਹ ਕੁਝ ਨਹੀਂ ਹੈਗੇ। ਹਾਂ, ਜਿਹੜੇ ਅਸਲੀ ਜੱਟ ਆ ਜਾਂ ਅਸਲੀ ਜ਼ਿਮੀਂਦਾਰ ਆ ਜਾਂ ਅਸਲੀ ਕਿਸਾਨ ਆ, ਬੈਠੇ ਆ ਤੁਹਾਡੇ ਸਾਹਮਣੇ, ਕੱਲੇ ਕੱਲੇ ਨੂੰ ਪੁੱਛ ਲਓ ਜੇ ਜ਼ਮੀਨ ਦੇ ਕੇ ਰਾਜੀ ਆ, ਸਾਨੂੰ ਕੀ ਹਰਜ ਆ ਯਾਰ? ਜੇ ਸਾਡੀ 2 ਦੀ 4 ਦੀ ਹੁੰਦੀ ਆ, ਕਿਹਨੂੰ ਵਾਰ ਤੁਹਾਡਾ ਚੈਨਲ ਜੇ 5 ਦਾ 10 ਦਾ ਹੁੰਦਾ, ਤੁਸੀਂ ਦੇ ਕਿਉਂ ਨਹੀਂ ਦਓਗੇ?
ਤੁਸੀਂ ਪਿੰਡਾਂ ਵਿੱਚ ਆ ਕੇ ਦੇਖ ਲਓ ਆ ਕੇ ਕਿਹੜੇ ਬੰਦੇ ਤਿਆਰ ਨੇ।
ਤੁਸੀਂ ਪਿੰਡ
ਤੁਸੀਂ ਆਪਦੇ ਪਿੰਡ ਪਿੰਡ ਆ ਜਾਓ ਚੈਨਲ ਵਾਲੇ, ਵੀ ਇੱਕ ਪਿੰਡ ਵਿੱਚ ਇੱਕ ਘਰ ਵੀ ਤਿਆਰ ਹੋਵੇ, ਕਿਸੇ ਪਿੰਡ ਵਿੱਚੋਂ ਕੋਈ ਇੱਕ ਗਿਆ ਗੁਜਰਾ ਬੰਦਾ ਵੀ ਤਿਆਰ ਹੋਵੇ, ਜਿਹਦੇ ਕੋਲ ਜ਼ਮੀਨ ਨਹੀਂ, ਉਹ ਵੀ ਲੋਕ ਸਾਡੇ ਨਾਲ ਖੜੇ ਨੇ। ਜਿਨ੍ਹਾਂ ਕੋਲ ਜ਼ਮੀਨ ਦਾ ਕੋਈ ਟੁਕੜਾ ਵੀ ਨਹੀਂ, ਉਹ ਵੀ ਸਾਡਾ ਸਾਥ ਦੇ ਰਹੇ ਵੀ ਇਹ ਕੰਮ ਗਲਤ, ਉਹਨਾਂ ਦੇ ਘਰ ਵਿੱਚ ਪਾਦੇ ਨੇ ਇਹਨਾਂ ਨੇ। ਇਹ ਸਿਰਫ ਹਵਾਵਾਂ ਬਣਾਈਆਂ ਹੋਈਆਂ ਨੇ, ਆਪਦੇ ਕੋਲੋਂ ਉਹ ਚੀਜ਼ ਚੱਕ ਦਿੰਦੇ ਨੇ, ਉਹੀ ਆਪਦੇ ਬੰਦੇ ਖੜੇ ਕਰ ਲੈਣੇ ਵੀ ਬੰਦੇ ਤਿਆਰ ਨੇ। ਕੋਈ ਤਿਆਰ ਨਹੀਂ, ਕੋਈ ਜ਼ਿਮੀਂਦਾਰ ਤਿਆਰ ਨਹੀਂ ਹੈਗਾ ਜ਼ਮੀਨ ਵਿੱਚ।
ਇਹ ਵੀ ਸਰਕਾਰ ਕਹਿੰਦੀ ਆ, ਰੂਲਿੰਗ ਪਾਰਟੀ ਕਹਿੰਦੀ ਵੀ ਅਫਵਾਹਾਂ ਹੀ ਇਸ ਤਰ੍ਹਾਂ ਫੈਲਾਈਆਂ ਜਾਂਦੀਆਂ ਪਈਆਂ ਨੇ, ਲੋਕਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਵਾ, ਵੀ ਇਸ ਕਰਕੇ ਲੋਕਾਂ ਨੂੰ ਇਨਫੋਰਮੇਸ਼ਨ ਹੀ ਨਹੀਂ ਹੈਗੀ ਵੀ ਹੈ ਕੀ।
ਇਸ ਚੀਜ਼ ਦਾ ਮੈਂ ਜਵਾਬ ਦਿੰਦਾ, ਇਸ ਚੀਜ਼ ਦਾ ਮੈਂ ਤੁਹਾਨੂੰ ਜਵਾਬ ਦਿੰਦਾ।
ਨਹੀਂ, ਸਾਰਾ ਪਤਾ ਇਹ ਚੀਜ਼ ਨਹੀਂ ਪਤਾ। ਹਾਂ।
ਜਿਹੜੀਆਂ ਅਫਵਾਹਾਂ ਦੇ ਰਹੀਆਂ ਅੱਜ ਇਹ ਆਪਦੇ ਜਿਹੜੇ ਚੈਨਲ ਇਹਨਾਂ ਦੇ ਪੈਟ ਚੈਨਲ ਆ ਜਾਂ ਪੈਟ ਐਮਐਲਏ ਆ, ਉਹਨਾਂ ਦੇ ਚੈਨਲ ਤੇ ਪੇਜਾਂ ਤੇ ਐਡ ਚਲਾ ਰਹੇ ਆ ਕਿ ਬਹੁਤ ਵਧੀਆ ਵਾ। ਤੁਸੀਂ ਕਹਿ ਰਹੇ ਲੋਕਾਂ ਦੀ ਸਰਕਾਰ ਹੈ, ਜੇ ਲੋਕਾਂ ਦੀ ਸਰਕਾਰ ਹੈ ਜੀ, ਲੋਕਾਂ ਤੋਂ ਡਿਸੀਜਨ ਲੈਂਦੇ, ਲੋਕਾਂ ਦੇ ਵਿੱਚ ਆ ਕੇ ਦੱਸਦੇ ਵੀ ਇਹ ਚੀਜ਼ ਤੁਹਾਡੇ ਫਾਇਦੇ ਦੀ ਹੈਗੀ ਕਿ ਨਹੀਂ ਹੈਗੀ। ਅਖਬਾਰਾਂ ਦੇ ਚੱਕ ਚੱਕ ਕੇ ਲੋਕਾਂ ਦੀ ਜ਼ਮੀਨਾਂ ਦੇ ਨੰਬਰ ਪਾ ਦੇ, ਕਿਹਨੂੰ ਪੁੱਛ ਕੇ ਪਾਏ ਆ? ਕਿਹਨੂੰ ਪੁੱਛ ਕੇ ਪਾਏ? ਅੱਜ ਆਪਣਾ ਚੈਨਲ ਚਲਾ ਰਹੇ, ਅੱਜ ਮੇਰੀ ਕਾਰ ਖੜੀ ਹੈ, ਕੱਲ ਨੂੰ ਮੈਨੂੰ ਅਖਬਾਰ ਤੇ ਆਵੇ ਕਾਰ ਤਾਂ ਸਰਕਾਰ ਦੀ ਹੈ, ਦੱਸੋ ਕੌਣ ਬਰਦਾਸ਼ਤ ਕਰ ਲੂ? ਤੁਸੀਂ ਲੋਕਾਂ ਦੇ ਪਿੰਡਾਂ ਜਾ ਕੇ ਰਹੇ ਨੇ, ਇਹਨਾਂ ਨੂੰ ਉਦੋਂ ਹੀ ਇਹਨਾਂ ਨੂੰ ਸ਼ੀਸ਼ਾ ਦਿਖਾ ਦੇਣਾ ਸੀਗਾ ਵੀ ਜਿਹੜੀ ਤੁਸੀਂ ਸਕੀਮ ਕਰਨ ਲੱਗੇ ਹੋ ਗਲਤ ਹੈ। ਕੱਲ ਹਜੇ ਸਾਡਾ ਦਿੱਲੀੋਂ ਧਰਨਾ ਖਤਮ ਹੋਇਆ, ਇਹ ਦਿੱਲੀ ਵਾਲਿਆਂ ਨਾਲ ਕੱਲ ਪੰਗਾ ਪਿਆ, ਹੁਣ ਇਹ ਨਵੇਂ ਦਿੱਲੀ ਵਾਲੇ ਸਾਡੇ ਗਲ ਪੈ ਗਏ ਆ ਕੇ। ਪਰ ਇਹ ਬੜਾ ਚਿਰ ਨਹੀਂ, 1.5-2 ਸਾਲ ਚ ਇਹਨਾਂ ਨੂੰ ਇਸ ਚੀਜ਼ ਦਾ ਰਿਜ਼ਲਟ ਦਿਖਣਾ ਪਊਗਾ। ਭਗਵੰਤ ਮਾਨ ਨੂੰ ਅਸੀਂ ਕਹਿੰਦੇ ਆ ਵੀ ਤੂੰ ਦਿੱਲੀ ਵਾਲਿਆਂ ਦੀ ਕਹਿਣ ਦੇ ਉੱਤੇ ਇੱਕ ਕਠਪੁਤਲੀ ਬਣਨਾ ਬੰਦ ਕਰ ਦੇ, ਆਪਦੀ ਥੋੜੀ ਜਿਹੀ ਜੁਰਤ ਦਿਖਾ ਦੇਗਾ ਤਾਂ ਤੇਰੀ ਇੱਜ਼ਤ ਵਧੂਗੀ, ਘਟੂਗੀ ਨਹੀਂ।
ਲੱਗਦਾ ਕਿ ਸਰਕਾਰ ਦੇ ਕਹਿਣੇ 'ਚ ਨਹੀਂ ਹੈਗੇ ਕੋਈ?
ਸਰਕਾਰ ਦੇ ਕਹਿਣੇ 'ਚ ਸਰਕਾਰ ਤਾਂ ਖੁਦ ਭਗਵੰਤ ਮਾਨ ਹੈ। ਭਗਵੰਤ ਮਾਨ ਉਹਨਾਂ ਨੂੰ ਗੋਡੇ ਟੇਕ ਚੁੱਕਿਆ, ਦਿੱਲੀ ਵਾਲਿਆਂ ਨੂੰ ਗੋਡੇ ਟੇਕ ਚੁੱਕਿਆ। ਉਹਨਾਂ ਦਿੱਲੀੋਂ ਵਿਹਲੇ ਹੋ ਗਏ, ਕੋਈ ਇੱਥੇ ਆ ਕੇ ਹੁਣ ਉੱਥੇ ਡਾਕਾ ਮਾਰਨਾ ਚਾਹੁੰਦੇ। ਉਹਨਾਂ ਨੂੰ ਪਤਾ ਪੰਜਾਬ ਨੂੰ ਲੁੱਟਣਾ ਸੌਖਾ, ਭੋਲੇ ਭਾਲੇ ਲੋਕ ਆ, ਜਜ਼ਬਾਤੀ ਹੋ ਕੇ ਲੁੱਟ ਲਾਂਗੇ। ਕੋਸ਼ਿਸ਼ ਕਰ ਰਹੇ ਆ, ਪਰ ਅੱਜ ਇਸ ਵਾਰ ਇਹਨਾਂ ਦੀ ਸਕੀਮ ਫੇਲ ਕਰਕੇ ਹਟਾਂਗੇ ਔਰ ਡੰਕੇ ਦੀ ਚੋਟ ਤੇ ਫੇਲ ਕਰਕੇ ਹਟਾਂਗੇ।
ਤੁਹਾਡੇ ਈਸੇਵਾਲ ਪਿੰਡ ਦੀ ਗੱਲ ਕਰ ਲੈਂਦੇ ਆ ਕਿ ਈਸੇਵਾਲ ਪਿੰਡ ਦੀ ਜਿਹੜੀ ਜ਼ਮੀਨ ਹੈ ਸਾਰੀ, ਜਿੰਨੀ ਵੀ ਉਪਜਾਊ ਜ਼ਮੀਨ ਹੈ, ਸਾਰੀ ਇਸ ਸਕੀਮ ਦੇ ਵਿੱਚ, ਲੈਂਡ ਪੂਲਿੰਗ ਦੇ ਵਿੱਚ ਆਈ?
ਮੈਂ ਕਿਹਾ ਜੀ ਪਿੰਡ ਘਰਾਂ ਦੇ ਨੰਬਰ ਵੀ ਪਾਤੇ, ਆਜਾ ਹਰਮਿੰਦਰ ਆ, ਘਰਾਂ ਪਿੰਡਾਂ ਦੇ ਨੰਬਰ ਵੀ ਪਾਤੇ, ਇਹਨਾਂ ਦੇ ਘਰਾਂ ਦੇ ਨੰਬਰ ਵੀ ਪਾਤੇ, ਜਿਹੜੇ ਗਰੀਬ ਬੰਦੇ ਆ ਉਹਨਾਂ ਦੇ ਨੰਬਰ ਵੀ ਪਾਤੇ, ਘਰ ਵੀ ਵਿੱਚ ਨੇ।
ਘਰ ਵੀ ਵਿੱਚ ਨੇ।
ਕੋਈ ਇਹਨਾਂ ਨੇ ਕੁਛ ਨਹੀਂ, ਮਤਲਬ ਕੋਈ ਦੇਖਿਆ ਹੋਵੇ ਵੀ ਕਿਹੜੀ ਜ਼ਮੀਨ ਘਰ ਰਿਹਾਇਸ਼ੀ ਏਰੀਆ ਵਾ, ਕਿਹੜੀ ਉਪਜਾਊ ਆ, ਕੁਛ ਨਹੀਂ, ਇਹਨਾਂ ਦਾ ਕੋਈ ਡਾਟਾ ਨਹੀਂ ਇਹਨਾਂ ਕੋਲੇ, ਚੱਕ ਇਹਨਾਂ ਨੰਬਰ ਪਾਤੇ।
ਸਰਕਾਰ ਤਾਂ ਕਹਿੰਦੀ ਵੀ ਕੱਲੀ ਜਿਹੜੀ ਜ਼ਮੀਨ ਹੈ ਉਹੀ ਅਕਵਾਇਰ ਕੀਤੀ ਜਾਊਗੀ, ਜਿਹੜੀ ਜ਼ਮੀਨ ਹੈ ਉਹੀ ਕੱਲੀ ਅਕਵਾਇਰ ਕੀਤੀ ਜਾਊ, ਰਿਹਾਇਸ਼ੀ ਇਲਾਕੇ ਦੇ ਵਿੱਚ
ਨਹੀਂ, ਇਹ ਜਦ ਉਹਨਾਂ ਦਾ ਕੋਈ ਡਾਟਾ ਹੀ ਨਹੀਂ ਕੋਈ। ਮੈਂ ਤਾਂ ਹੀ ਤਾਂ ਕਹਿੰਦਾ ਵੀ ਜਦ ਤੁਹਾਡੀ ਕੋਈ ਪਲਾਨ ਹੀ ਨਹੀਂ, ਕੁਛ ਨਹੀਂ ਹੈਗਾ, ਤੁਸੀਂ ਕਿਉਂ ਇਸ ਚੀਜ਼ ਦੇ ਡਾਕਾ ਮਾਰਨ ਲੱਗੇ ਹੋਏ ਹੋ ਜੋ ਹੁਣ ਕੱਲ ਨੂੰ ਮਾਨਾ ਹੀ ਹੋਊ।
ਬਾਕੀ ਇਹਨਾਂ ਦਾ ਇਹੀ ਕਹਿਣਾ ਮਾਮਾ ਜੀ, ਜਿਹੜੀ ਜੇ ਕੋਈ ਕਿਸਾਨ ਜ਼ਮੀਨ ਦਊਗਾ ਉਹਦੀ ਅਸੀਂ ਐਕਵਾਇਰ ਕਰਾਂਗੇ। ਕਿਸਾਨ ਤਾਂ ਸਾਰੇ ਇੱਥੇ ਬੈਠੇ ਆ, ਕੋਈ ਵੀ ਨਹੀਂ ਕਹਿੰਦਾ ਵੀ ਅਸੀਂ ਜ਼ਮੀਨ ਦੇਣੀ ਆ। ਸਾਰੇ ਕਹਿ ਰਹੇ ਆ ਵੀ ਹਾਂ ਅਸੀਂ ਜ਼ਮੀਨ ਨਹੀਂ ਦੇਣੀ, ਕੁਝ ਵੀ ਨਹੀਂ ਕਰਨਾ ਹੈਗਾ। ਤੇ ਐਵੇਂ ਧੱਕੇ ਨਾਲ ਉਦੋਂ ਬਿਨਾਂ ਸਾਰੇ ਨੰਬਰ ਘਰਾਂ ਦੇ ਵੀ ਪਵਾ ਦੇ, ਜਿੰਨਾ ਇਹ ਰਿਹਾਇਸ਼ੀ ਏਰੀਆ ਵਾ, ਕੋਈ ਲਾਲ ਲਕੀਰ ਦੇ ਵਿੱਚ ਵਾ, ਕੁਝ ਵੀ ਨਹੀਂ ਇਹਨਾਂ ਨੇ ਛੱਡਿਆ। ਜਿਹੜੇ ਹੁਣ ਪਿੰਡਾਂ ਦੇ ਵਿੱਚ ਘਰ ਬਣੇ ਹੋਏ ਆ, ਲੋਕਾਂ ਨੇ ਸਾਰੀ ਸਾਰੀ ਉਮਰ ਲੰਘ ਗਈ ਘਰ ਬਣਾਉਂਦਿਆਂ ਨੂੰ, ਉਹ ਦੁਬਾਰਾ ਘਰ ਕਿੱਥੋਂ ਬਣ ਜਾਣਗੇ? ਕਿੱਥੇ ਜਾ ਕੇ ਉਹ ਦੁਬਾਰਾ ਬਣਾਉਣਗੇ? ਇਹ ਕਹਿੰਦੇ ਜੀ 1000 ਗਜ ਦਾ ਇੱਕ ਪਲਾਟ ਮਿਲੂਗਾ, ਇੱਕ 200 ਗਜ ਦਾ ਮਿਲੂਗਾ। ਉਹ ਕਦੋਂ ਡਿਵੈਲਪ ਹੋਊਗਾ, ਕਦੋਂ ਉਹਦੇ ਵਿੱਚੋਂ ਆਮਦਨ ਹੋਊਗੀ? ਸਾਡੀ ਜ਼ਮੀਨ ਦਾ ਸਾਡਾ ਹੀ ਪਲਾਟ ਐਵੇਂ ਸਾਨੂੰ ਬਣਾ ਕੇ ਦੇ ਦੇਣਗੇ, ਉਹਦਾ ਕੀ ਮਤਲਬ ਬਣਿਆ ਇਹ?
ਜ਼ਮੀਨਾਂ ਦੇ ਖਸਰਾ ਨੰਬਰ ਵਗੈਰਾ ਤੁਸੀਂ ਚੈੱਕ ਕੀਤੇ ਨੇ?
ਖਸਰਾ ਨੰਬਰ ਸਾਰੇ ਚੈੱਕ ਕੀਤੇ, ਸਾਡੇ ਪਿੰਡ ਦੇ ਤਾਂ ਸਾਰੇ ਨੰਬਰ 1 ਤੋਂ ਲੈ ਕੇ 1219 ਤੱਕ ਸਾਰੇ ਨੰਬਰ ਹੀ ਪਾਏ ਹੋਏ ਨੇ।
ਹੈ ਕਿੰਨੀ ਜ਼ਮੀਨ ਵੈਸੇ ਉੱਥੇ?
ਟੋਟਲ ਜ਼ਮੀਨ ਜਿਵੇਂ ਸਾਡੇ ਪਿੰਡ ਦੀ 1000 ਏਕੜ ਤੋਂ ਉੱਪਰ ਵਾ, 3000 ਏਕੜ ਅਸੀਂ ਆਸੇ-ਪਾਸੇ ਪਿੰਡਾਂ ਦੇ ਵਿੱਚ ਲਈ ਹੋਈ ਆ। ਉਹ ਸਾਰਾ ਏਰੀਆ ਹੀ ਸਾਡਾ ਤਾਂ ਵਿੱਚ ਆ ਗਿਆ, ਉਹਦਾ ਤਾਂ ਕੋਈ ਮਤਲਬ ਹੀ ਨਹੀਂ ਰਿਹਾ। ਬਾਕੀ ਜੇ ਸਾਨੂੰ ਲੋੜ ਹੋਊ ਕਿਸੇ ਜ਼ਿਮੀਂਦਾਰ ਨੂੰ, ਆਪਣੇ ਆਪ ਜ਼ਮੀਨ ਵੇਚ ਲੈਂਦਾ ਵਾ।
ਸਾਨੂੰ ਅਕਵਾਇਰ ਕਰਨ ਦੀ ਤਾਂ ਲੋੜ ਨਹੀਂ ਵੀ ਹਾਂ ਅਸੀਂ ਇਹਨਾਂ ਦੇ ਮੂੰਹ ਨਹੀਂ ਦੇਖੀਏ ਜਾਂ ਕੁਝ ਹੋਰ ਦੇਖੀਏ, ਠੀਕ ਹੈ ਨਾ। ਵੀ ਬਾਕੀ ਜੇ ਤੁਸੀਂ ਡਿਵੈਲਪਮੈਂਟ ਕਰਨੀ ਆ ਕੋਈ, ਇਹ ਕਹਿੰਦੇ ਆ ਵੀ ਹਾਂ ਵੀ ਜੀ ਅਫੋਰਡੇਬਲ ਹਾਊਸਿੰਗ ਦੇਣੀ ਆ ਅਸੀਂ। 30,000 ਗਜ ਨੂੰ ਕਿਹੜੀ ਅਫੋਰਡੇਬਲ ਹਾਊਸਿੰਗ ਹੁੰਦੀ ਆ? ਅਗਲਾ ਕੋਈ 500 ਗਜ ਦਾ ਪਲਾਟ ਲਊਗਾ, ਉਹਨੂੰ 1.5 ਕਰੋੜ ਦਾ ਪਊਗਾ ਪਲਾਟ, ਠੀਕ ਹੈ ਜੀ। ਉਹ ਕਿਹੜਾ ਬੰਦਾ ਵਾ ਜਿਹੜਾ ਆਮ ਬੰਦਾ ਨੌਕਰੀ ਕਰਦਾ ਜਾਂ ਕੋਈ ਹੋਰ ਗਰੀਬ ਬੰਦਾ 1.5 ਕਰੋੜ ਦਾ ਪਲਾਟ ਲੈ ਲੂ, ਫਿਰ ਉਹਦੇ ਉੱਤੇ ਘਰ ਵੀ ਪਾਊਗਾ? ਇਹ ਕਿੱਥੋਂ ਅਫੋਰਡੇਬਲ ਹਾਊਸਿੰਗ ਹੋ ਗਈ? 2-3 ਲੱਖ ਨੂੰ ਬਿਸਵਾ ਜੇ ਪਿੰਡ 'ਚ ਮਿਲਦਾ ਵਾ ਤਾਂ ਉਹ ਅਗਲਾ ਆਨਾਕਾਨੀ ਕਰਦਾ, ਔਖਾ ਹੁੰਦਾ ਉਹਦੇ ਲਈ ਇਹ ਚੀਜ਼ ਨੂੰ ਲੈਣਾ, ਹਨਾ। ਇਹ 30,000 ਨੂੰ ਗਜ ਕਿਹੜੀ ਅਫੋਰਡੇਬਲ ਹਾਊਸਿੰਗ ਹੋ ਗਈ? ਫਿਰ ਉਹ ਡਿਵੈਲਪ ਕਦੋਂ ਹੋਊਗੀ? ਕੋਈ ਇਹਨਾਂ ਦਾ ਕੋਈ ਪਲਾਨ ਨਹੀਂ ਹੈਗਾ, ਕੋਈ ਇਹਨਾਂ ਦਾ ਨਕਸ਼ਾ ਨਹੀਂ ਬਣਿਆ ਹੋਇਆ ਵਾ ਵੀ ਹਾਂ ਕਿਵੇਂ ਕਿੱਥੋਂ ਸੜਕਾਂ ਕੱਢਣੀਆਂ, ਕੀ ਕਰਨਾ ਕੀ ਨਹੀਂ ਕਰਨਾ। ਇੱਕ ਬੰਦਾ ਹੁਣ ਜ਼ਮੀਨ ਦਿੰਦਾ, ਇੱਕ ਨਹੀਂ ਦਿੰਦਾ, ਉਹ ਕੌਣ ਵਿੱਚੋਂ ਇਹ ਡਿਵੈਲਪ ਹੋ ਜਾਊਗਾ ਏਰੀਆ? ਇਵੇਂ ਕਿਵੇਂ ਹੋ ਜਾਊਗਾ? ਐਵੇਂ ਆਪਦੇ ਕੋਲੋਂ ਹੀ ਛੱਡੀ ਜਾਂਦੇ ਆ ਜੀ ਇਹ ਸਾਰਾ। ਇਹਨਾਂ ਨੇ ਲੋਨ ਤੇ ਚੱਲ ਰਿਹਾ, 4 ਲੱਖ ਕਰੋੜ ਤੱਕ ਅੱਗੇ ਕਰਜ਼ਾ ਚੜ ਗਿਆ ਆ, ਹੁਣੇ 8500 ਕਰੋੜ ਹੁਣ ਲੈ ਕੇ ਹਟੇ ਨੇ ਇਹ, ਠੀਕ ਹੈ ਜੀ। ਉਦੋਂ ਬਿਨਾਂ ਇਹ ਲੱਖ ਰੁਪਈਆ ਕਿੱਲੇ ਦਾ ਕਹਿੰਦੇ ਆ, 24,000 ਕਿੱਲੇ ਦਾ 24 ਲੱਖ ਕਰੋੜ ਬਣ ਜਾਣਾ, 24 ਲੱਖ ਹਜ਼ਾਰ ਕਰੋੜ ਉਹ ਕਿੱਥੋਂ ਦੇ ਦੇਣਗੇ ਇਹ? 8500 ਕਰੋੜ ਦਾ ਰੁਪਈਆ ਮੰਗਦੇ ਫਿਰਦੇ ਆ ਇਹ ਵੱਧ ਵਿਆਜ ਤੇ ਸੈਂਟਰ ਗਵਰਨਮੈਂਟ ਤੋਂ, RBI ਤੋਂ। ਇਹ 24 ਲੱਖ ਹਜ਼ਾਰ ਕਰੋੜ ਰੁਪਈਆ ਕਿੱਥੋਂ ਮੈਨੇਜ ਕਰਨਗੇ? ਪਹਿਲਾਂ ਉਹ ਤਾਂ ਦੱਸ ਦੇਣ। ਜਿਹੜਾ ਫਸਲਾਂ ਦਾ ਇੰਨਾ ਰੈਵਨਿਊ ਆਉਂਦਾ, ਕਿੰਨੀਆਂ ਦੁਕਾਨਾਂ ਚੱਲਦੀਆਂ ਨੇ, ਕਿੰਨੇ ਮਜ਼ਦੂਰਾਂ ਦਾ ਕੰਮ ਚੱਲਦਾ ਵਾ, ਉਹ ਸਾਰਾ ਬੰਦ ਹੋਊਗਾ, ਉਹਦਾ ਜ਼ਿੰਮੇਵਾਰ ਕੌਣ ਵਾ? ਇਹਦਾ ਬੈਠੇ ਬੈਠੇ ਇਹਨਾਂ ਨੇ ਸਕੀਮ ਬਣਾਈ ਤੇ ਹੁਣ ਜਿਉਂ ਅਖਬਾਰਾਂ ਦੇ ਵਿੱਚ ਐਡਾਂ ਦੇਣ ਲੱਗੇ ਆ, ਟੀਵੀ ਦੇ ਵਿੱਚ ਐਡਾਂ ਦੇਣ ਲੱਗੇ ਆ, ਜਾਂ ਇਹਨਾਂ ਨੇ ਹਾਇਰ ਕੀਤੇ ਹੋਏ ਨੇ ਯੂਟਿਊਬਰ ਕੁਛ ਵੀ ਹਾਂ, ਬਾਕੀ ਇਹਨਾਂ ਦੇ ਐਮਐਲਏ ਦੀਆਂ ਡਿਊਟੀਆਂ ਲਾਤੀਆਂ, ਸਰਪੰਚਾਂ ਨੂੰ ਆ ਕੇ ਕੁਛ ਨਾ ਕੁਛ ਕਹੀ ਜਾਂਦੇ ਜੀ ਆਪਦੇ ਲੋਕਾਂ ਨੂੰ ਮਨਾਓ, ਤੁਸੀਂ ਐਂ ਕਰੋ, ਇਹ ਸਕੀਮ ਬਹੁਤ ਵਧੀਆ। ਲੋਕ ਪਾਗਲ ਥੋੜ੍ਹੀ ਆ ਵੀ ਜੇ ਸਕੀਮ ਵਧੀਆ ਹੁੰਦੀ ਤਾਂ ਲੋਕ ਆਪ ਜਾ ਕੇ ਕਹਿੰਦੇ ਵੀ ਸਾਡੀ ਜ਼ਮੀਨ ਲੈ ਲਓ ਜੀ। ਜਦ ਜਿੱਥੇ ਪਹਿਲਾਂ ਹੀ ਕਰੋੜਾਂ ਦਾ ਰੇਟ ਵਾ, ਉਹਨਾਂ ਅਗਲੇ ਨੂੰ ਮੂੰਹ ਮੰਗੇ ਪੈਸੇ ਮਿਲ ਰਹੇ ਆ, ਠੀਕ ਆ ਨਾ ਜੀ, ਵੀ ਉਹ ਜਦੋਂ ਜੀ ਕਰਦਾ ਵੇਚ ਸਕਦਾ ਵਾ ਆਪਦੀ ਜ਼ਮੀਨ ਜ਼ਰੂਰਤਮੰਦ।
ਜ਼ਰੂਰਤ ਵੇਚ ਸਕਦਾ ਆਪਦੀ ਜੇ ਲੋੜ ਆ ਉਹਨੂੰ।
ਹਾਂ, ਜਿੰਨੀ ਜ਼ਰੂਰਤ ਵਾ, ਚਾਹੇ ਕਿਸੇ ਕੋਲ 10 ਏਕੜ ਆ, 5 ਵਾ, ਉਹਦੇ ਵਿੱਚੋਂ ਕੋਈ ਅੱਧਾ ਕਿੱਲਾ ਵੇਚ ਦੇਵੇ, ਕਿੱਲਾ ਵੇਚ ਦੇਵੇ। ਇਹ ਥੋੜ੍ਹੀ ਆ। ਪਹਿਲੀਆਂ ਕਲੋਨੀਆਂ ਪਹਿਲਾਂ ਤਾਂ ਖਾਲੀ ਪਈਆਂ ਕਿੰਨੀਆਂ, ਉਹੀ ਪਹਿਲਾਂ ਉਹਨਾਂ ਨੂੰ ਅਪਰੂਵ ਕਰਵਾ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਹੀ ਅਕਵਾਇਰ ਕਰ ਲੈਣ ਇਹ।
ਅੱਛਾ, ਉਧਰਲੇ ਏਰੀਏ 'ਚ ਬਹੁਤ ਹੈਗੀਆਂ ਨੇ ਜਿਹੜੀਆਂ ਹੈਗੀਆਂ ਜ਼ਮੀਨਾਂ ਨਾ।
ਹਾਂਜੀ ਹਾਂਜੀ, ਬਿਲਕੁਲ ਹੈਗੀਆਂ ਨੇ ਕਲੋਨੀਆਂ ਬਣਾ। ਬਾਕੀ ਜੇ ਇਹਨਾਂ ਨੇ ਅਫੋਰਡੇਬਲ ਹਾਊਸਿੰਗ ਦੇਣੀ ਆ ਨਾ, ਉਹਦੇ ਲਈ ਫਲੈਟ ਹੁੰਦੇ ਨੇ, ਠੀਕ ਆ ਜੀ, ਫਲੈਟ ਬਣਾ ਦੇਣ, ਦੇ ਦੇਣ ਲੋਕਾਂ ਨੂੰ, ਚਾਹੇ ਫ੍ਰੀ ਦੇ ਦੇਣ।
ਸਾਨੂੰ ਬੇਘਰ ਕਰਨ ਲੱਗਿਆ ਜ਼ਿਮੀਂਦਾਰਾਂ ਦਾ ਪਹਿਲਾਂ ਹੀ ਔਖਾ।
ਐਵੇਂ ਲੋਕਾਂ ਨੂੰ ਬੇਘਰ ਕਰਕੇ ਅਸੀਂ ਕਿੱਥੇ ਜਾ ਕੇ ਫਿਰ ਮੁੜ ਕੇ ਰਵਾਂਗੇ? ਸਾਡੇ ਤਾਂ ਹੁਣ ਘਰਾਂ ਦੇ ਵੀ ਨੰਬਰ ਵਿੱਚ ਪਾਤੇ।
ਇੱਕ ਹੋਰ ਥੋੜਾ ਜਿਹਾ ਸ਼ੋਸ਼ਾ ਛੱਡ ਰਹੇ ਆ ਵੀ ਜਿਹੜੀ ਨਾ ਅਸੀਂ ਅਨਆਥੋਰਾਈਜ਼ਡ ਕਲੋਨੀਆਂ ਡਿਵੈਲਪ ਹੋ ਗਈਆਂ, ਫਲਾਨਾ ਹੋ ਗਿਆ। ਤੁਹਾਡੀ ਸਰਕਾਰ ਨੂੰ 3.5 ਸਾਲ ਹੋ ਗਏ, ਜਿਹੜੀ ਤੁਹਾਡੀ ਸਰਕਾਰ ਦੇ ਵਿੱਚ ਜਿਹੜੀ ਤੁਹਾਡੇ ਮੁਲਾਜ਼ਮ ਸੀਗੇ ਜਾਂ ਤੁਹਾਡੀ ਸਰਕਾਰ ਸੀ, ਸੁੱਤੀ ਪਈ ਸੀ ਉਦੋਂ ਜਦੋਂ ਅਨਆਥੋਰਾਈਜ਼ਡ ਕਲੋਨੀਆਂ ਪਾਸ ਹੋ ਗਈਆਂ? ਉਦੋਂ ਮਹਿਕਮੇ ਤੁਹਾਡੇ ਕੀ ਕਰਦੇ ਸੀਗੇ?
ਜਦੋਂ ਤੁਸੀਂ ਅਨਆਥੋਰਾਈਜ਼, ਉਦੋਂ ਤਾਂ ਤੁਸੀਂ ਵਿੱਚ ਉਹਨਾਂ ਤੋਂ ਪੈਸੇ ਫੜ ਫੜ ਅਨਆਥੋਰਾਈਜ਼ ਕਲੋਨੀਆਂ ਪਾਸ ਕਰਵਾਤੀਆਂ। ਹੁਣ ਉਸੇ ਚੀਜ਼ ਦਾ ਬਹਾਨਾ ਬਣਾ ਕੇ ਕਹਿ ਰਹੇ ਹੋ ਅਸੀਂ ਅਪਰੂਵਡ ਕਲੋਨੀਆਂ ਅਪਰੂਵਡ। ਬਿਲਕੁਲ ਜਿਹੜੀਆਂ ਅੱਜ ਕੱਲ੍ਹ ਕਲੋਨੀਆਂ ਪਾਸ ਹੋ ਰਹੀਆਂ, ਅਪਰੂਵਡ ਹੋ ਰਹੀਆਂ ਨੇ, ਤੁਹਾਡੀ ਅਪਰੂਵਡ ਮਹਿਕਮੇ ਤੋਂ ਅਪਰੂਵ ਹੋ ਕੇ ਹੋ ਰਹੀਆਂ ਨੇ। ਇਹਦੇ ਵਿੱਚ ਇਹ ਕੋਈ ਬਹਾਨਾ ਲਾਉਣ ਦੀ ਲੋੜ ਨਹੀਂ ਕਿ ਅਨਆਥੋਰਾਈਜ਼ਡ ਕਲੋਨੀਆਂ ਨੇ ਜਿਹੜੀਆਂ। ਜੇ ਹਾਂ ਕੁਛ ਇਹਨਾਂ ਨੇ ਸੋਧ ਕਰਨੀ ਸੀ, ਜਿਹੜੀਆਂ ਅਨਆਥੋਰਾਈਜ਼ਡ ਉਹਨਾਂ ਨੂੰ ਆਥੋਰਾਈਜ਼ ਕਰਨ ਦਾ ਕੁਛ ਨਾ ਕੁਛ ਜਰੀਆ ਬਣਾਉਂਦੇ, ਨਾ ਕਿ ਜਿਹੜੀ ਨਵੀਂ ਜ਼ਮੀਨ ਆ ਕਿ ਉਹਨੂੰ ਲੈ ਕੇ ਡਾਕਾ ਮਾਰਨ ਲੱਗ ਕੇ। ਇਹ ਸਾਰਾ ਸਰ ਜਿਹੜਾ ਨਿਚੋੜ ਇਹ ਨਿਕਲਦਾ ਜੀ, ਇਹ ਜ਼ਮੀਨਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ ਔਰ ਇਹ ਜੋ ਮੋਟੀ ਕਮਾਈ ਆ, ਤਕੜਾ ਸਕੈਮ ਆ। ਕੈਲਕੂਲੇਸ਼ਨ ਕਰਕੇ ਤੁਹਾਨੂੰ ਆਪਣੇ ਸਾਲ ਡੇਢ ਸਾਲ ਦਾ ਆਪਣੇ ਸਾਹਮਣੇ ਆ ਕਿ ਕਿੱਡਾ ਸਕੈਮ ਆ, ਜਿਹੜਾ ਕਿ ਇੱਥੋਂ ਪੈਸੇ ਸਾਰੇ ਲਪੇਟ ਕੇ ਦਿੱਲੀ ਜਾਣਾ ਚਾਹੁੰਦੇ ਆ। ਹਾਂ,
ਜਿਹੜੀਆਂ ਲਾਲ ਲਕੀਰ ਦੀ ਗੱਲ ਕਰਦਾ, ਕਈ ਜ਼ਮੀਨਾਂ ਲਾਲ ਲਕੀਰ ਦੇ ਅੰਦਰ ਵੀ ਹੈਗੀਆਂ ਨੇ ਵਿੱਚ, ਜਿਹੜੀਆਂ ਆਈਆਂ ਹੋਈਆਂ ਇਸ ਚੀਜ਼ ਦੇ ਵਿੱਚ ਨਾ, ਇਸ ਸਕੀਮ ਦੇ ਵਿੱਚ, ਤੇ ਕਹਿੰਦੇ ਵੀ ਉਹਦਾ ਰੇਟ ਘੱਟ ਸੀਗਾ, ਵੀ ਉਹਦੇ ਵਿੱਚ ਤਾਂ ਸਰਕਾਰ ਫਿਰ ਵੀ ਇਹ ਕਹਿੰਦੀ ਪਈ ਆ ਵੀ ਹਾਂ ਇਹ ਠੀਕ ਚੀਜ਼ ਸੀਗੀ, ਵੀ ਜਿਹੜੀਆਂ ਬਾਕੀ ਜ਼ਮੀਨਾਂ ਹੈਗੀਆਂ ਨੇ ਜਿਨ੍ਹਾਂ ਲੈਂਡ ਪੂਲਿੰਗ ਦੇ ਵਿੱਚ ਉਪਜਾਊ ਨਹੀਂ ਹੈਗੀਆਂ, ਉਹ ਅਕਵਾਇਰ ਕੀਤੀਆਂ ਜਾਣੀਆਂ ਨੇ।
ਹਾਂ, ਦੇਖੋ ਹੁਣ ਜਦੋਂ ਚੰਡੀਗੜ੍ਹ ਜਦੋਂ ਵਸਾਇਆ ਸੀਗਾ, ਉਹ ਜ਼ਮੀਨ ਉਪਜਾਊ ਨਹੀਂ ਸੀਗੀ, ਉਹ ਉੱਚੀ ਨੀਵੀਂ ਜ਼ਮੀਨ ਸੀ, ਪਾਣੀ ਦਾ ਪੱਧਰ ਬਹੁਤ ਡਾਊਨ ਸੀਗਾ, ਉੱਥੇ ਸ਼ਹਿਰ ਵਸਾਇਆ ਕਿਸੇ ਮਤਲਬ ਉਹ ਇੱਕ ਕਹਿ ਸਕਦੇ ਆ ਕਿ ਉੱਥੇ ਵੀ ਉੱਥੇ ਉਪਜਾਊ ਜ਼ਮੀਨ ਨਹੀਂ ਸੀ ਜਾਂ ਉੱਥੇ ਖੇਤੀਬਾੜੀ ਨਹੀਂ ਹੁੰਦੀ ਸੀ। ਸਾਡੀਆਂ ਜ਼ਮੀਨਾਂ ਤਾਂ 60 65 ਫੁੱਟ ਤੇ ਸਾਡੇ ਤਾਂ ਪਾਣੀ ਆ ਔਰ ਸਾਡੀਆਂ ਪੂਰੀਆਂ ਤਕੜੀਆਂ ਜ਼ਮੀਨਾਂ, ਤਿੰਨ ਫਸਲਾਂ ਹੁੰਦੀਆਂ ਨੇ, ਤਿੰਨ ਫਸਲਾਂ ਵੀ ਪੂਰੀਆਂ ਟੌਪ ਦੀਆਂ ਹੁੰਦੀਆਂ ਨੇ। ਹਾਂ, ਵੀ ਐਂ ਨਹੀਂ ਹੈ ਕਿ ਸਾਡੀ ਉਪਜਾਊ ਜ਼ਮੀਨ ਨਹੀਂ ਹੈਗੀ। ਕੀ ਇਹਨਾਂ ਦੇ ਕਿਹੜੇ ਮਾਪਦੰਡ ਸੀ, ਕੀ ਆ ਕਿ ਇਹਨਾਂ ਨੇ ਕੋਈ ਡਾਟਾ ਇਕੱਠਾ ਕੀਤਾ, ਕੀ ਕੋਈ ਸਰਵੇ ਕੀਤਾ, ਕਿੰਨੇ ਕਿਸਾਨਾਂ ਦੇ ਤੁਸੀਂ ਜਿਹੜੀ ਰੋਟੀ ਰੁਜ਼ਗਾਰ ਮਾਰ ਰਹੇ ਹੋ? ਹੁਣ ਇਹ ਦਵਿੰਦਰ ਸਿੰਘ ਰਾਜੂ ਆ, 125 ਕਿੱਲੇ ਦੀ ਖੇਤੀ ਕਰਦਾ, ਠੇਕੇ ਤੇ ਲੈ ਕੇ ਕਰਦਾ। ਦੱਸੋ ਜੇ ਜ਼ਮੀਨਾਂ ਅਕਵਾਇਰ ਹੋ ਗਈਆਂ ਜਾਂ ਕੁਛ ਇਦਾਂ ਦਾ ਫਰਮਾਨ ਆ ਗਿਆ 3-4 ਸਾਲ ਪਹਿਲਾਂ ਵਾਲੀਆਂ ਕਲੋਨੀਆਂ ਤਾਂ ਹਜੇ ਭਰੀਆਂ ਨਹੀਂ ਹੈਗੀਆਂ ਜੀ।
ਹੁਣ 24,000 ਲੱਖ ਕਰੋੜ ਰੁਪਈਆ ਦੇਣ ਨੂੰ ਕਹਿੰਦੇ ਨੇ, 1 ਲੱਖ ਰੁਪਈਆ ਪਰ ਏਕੜ ਦਾ। ਉਹੀ ਇਹ ਜਿਹੜੀਆਂ ਅਨਆਥੋਰਾਈਜ਼ਡ ਕਲੋਨੀਆਂ ਨੇ, ਅਪਰੂਵਡ ਨਹੀਂ ਹੋਈਆਂ ਜਾਂ ਅਪਰੂਵਡ ਹੈਗੀਆਂ ਨੇ, ਉਹਨਾਂ ਨੂੰ ਅਕਵਾਇਰ ਕਰ ਲੈਣ, ਉਹਨਾਂ ਨੂੰ ਦੇ ਦੇਣ, ਉਹਨਾਂ ਦਾ ਬਣਦਾ ਉੱਥੇ ਹਾਊਸੇਬਲ ਅਫੋਰਡੇਬਲ ਹਾਊਸਿੰਗ ਕਰ ਦੇਣ। ਉਹ ਤਾਂ ਆਲਰੇਡੀ ਕੱਟੀਆਂ ਹੀ ਹੋਈਆਂ ਕਲੋਨੀਆਂ, ਸੁਸਾਇਟੀਆਂ ਹੈਗੀਆਂ ਕਿੰਨੀਆਂ, ਉਹਨਾਂ ਨੂੰ ਅਕਵਾਇਰ ਕਰਨ, ਉਹਨਾਂ ਨੂੰ ਪ੍ਰੋਪਰ ਡਿਵੈਲਪ ਕਰਨ, ਉੱਥੇ ਲੋਕਾਂ ਨੂੰ ਅਫੋਰਡੇਬਲ ਹਾਊਸਿੰਗ ਕਰ ਦੇਣ। ਅਸੀਂ ਜਦ ਮੰਗ ਹੀ ਨਹੀਂ ਰਹੇ ਇਹਨਾਂ ਤੋਂ ਕੁਝ ਵੀ ਹਾਂ ਵੀ ਸਾਨੂੰ ਠੇਕਾ ਦਿਓ ਜਾਂ ਕੁਝ ਹੋਰ ਦਿਓ, ਠੇਕਾ ਸਾਨੂੰ ਵੈਸੇ ਵੀ ਮਿਲੀ ਜਾਂਦਾ ਜਾਂ ਅਸੀਂ ਆਪਦਾ ਖੇਤੀ ਕਰਕੇ ਗੁਜ਼ਾਰਾ ਕਰਦੇ ਹਾਂ। ਜਿਹੜੀਆਂ ਵੀ ਅਨਆਥੋਰਾਈਜ਼ਡ ਕਲੋਨੀਆਂ ਉਹਨਾਂ ਨੂੰ ਡਿਵੈਲਪ ਕਰ ਲੈਣ, ਉਹਨਾਂ ਨੂੰ ਪੈਸਾ ਦੇਣ ਜਿਹੜਾ ਹੈਗਾ ਉਹਨਾਂ ਨੇ ਖਰੀਦਿਆ ਹੋਇਆ ਪਹਿਲਾਂ, ਆਪਣੇ ਆਪ ਹੀ ਲੋਕਾਂ ਨੂੰ ਅਫੋਰਡੇਬਲ ਹਾਊਸਿੰਗ ਮਿਲ ਜੂਗੀ।
ਤੁਸੀਂ 125 ਕਿੱਲੇ ਦੀ ਖੇਤੀ ਕਰਦੇ ਪਏ ਹੋ, ਕਿੰਨੀ ਕੁ ਜ਼ਮੀਨ ਤੇ ਜਿਹੜੀ ਹੈਗੀ ਆ ਸਕੀਮ ਦੇ ਅੰਦਰ ਆਈ ਹੋਈ ਤੁਹਾਡੀ?
ਸਾਰੀ ਆਈ ਹੈ ਟੋਟਲ।
125 ਕਿੱਲਾ?
ਹਾਂ, ਸਾਰੀ ਸਾਰੀ ਸਾਰੀ। ਠੀਕ ਆ, ਤਿੰਨ ਚਾਰ ਪਿੰਡਾਂ 'ਚ ਆਪਾਂ ਖੇਤੀ ਕਰਦੇ ਹਾਂ, ਉਹ ਸਾਰੇ ਪਿੰਡ ਦੇ ਵਿੱਚ ਪਾਏ ਹੋਏ ਨੇ। ਠੀਕ ਆ।
ਫਿਰ ਕੀ ਲੱਗਦਾ?
ਕਿਸੇ ਬੰਦੇ ਕੋਲ 20 ਏਕੜ ਜ਼ਮੀਨ ਆ, ਉਹਨੂੰ ਮੈਂ 14 ਲੱਖ ਸਾਲ ਦਾ ਠੇਕਾ ਦਿੰਦਾ, ਹਰ ਸਾਲ ਵੱਧਦਾ ਠੇਕਾ, ਕਦੇ ਜਿਵੇਂ ਲਾ 5000 ਵੱਧ ਗਿਆ, 2000 ਵੱਧ ਗਿਆ ਨਾ, ਇੱਕ ਵਾਰੀ ਉਦੋਂ ਸਾਰੀ ਜ਼ਮੀਨ ਖੋਹ ਲੈਣਗੇ, ਉਹ ਕਿਵੇਂ ਗੁਜ਼ਾਰਾ ਕਰੂ ਆਪਦਾ? ਮੇਰੇ ਨਾਲ ਕਿੰਨਾ ਪਰਿਵਾਰ, 10 ਪਰਿਵਾਰ ਮੇਰੇ ਨਾਲ ਰੂਮ ਜੁੜੇ ਹੋਏ ਨੇ ਜਿਹੜੇ ਮੇਰੇ ਨਾਲ ਕੰਮ ਕਰਾ ਰਹੇ ਨੇ, ਕਿੱਧਰ ਜਾਣਗੇ ਉਹ ਪਰਿਵਾਰ?
ਇਕੱਲਾ ਜ਼ਿਮੀਂਦਾਰ ਨਹੀਂ ਖਤਮ ਹੋ ਗਏ ਨਾ, ਸਾਰਾ ਕੁਝ ਖਤਮ ਹੋਊਗਾ। ਜਿਹੜਾ ਕੋਈ ਪੰਜਾਬ ਸਾਰਾ ਛੋਟੇ ਤੋਂ ਲੈ ਕੇ ਛੋਟਾ ਦੁਕਾਨਦਾਰ ਪਿੰਡਾਂ ਵਿੱਚ ਕੀ ਕੋਈ ਚੱਲਦਾ ਆਪਾਂ ਦੇਖੇ, ਉਹ ਸਭ ਕੁਝ ਖਤਮ ਹੋ ਜਾਊਗਾ। ਜੇ ਆਪਾਂ ਤੁਹਾਨੂੰ ਇੱਕ ਵਾਰੀ ਪੈਸਾ ਦੇ ਦਈਏ, ਇੱਕ ਵਾਰੀ ਆਖੇ ਵੀ ਤੂੰ ਸਵੇਰ ਦੀ ਰੋਟੀ ਇਕੱਠੀ ਖਾ ਲੈ, ਦੁਪਹਿਰੇ ਨਹੀਂ ਦੇਣੀ, ਸ਼ਾਮ ਨੂੰ ਦੇਣੀ, 4 ਦਿਨ ਗੁਜ਼ਾਰਾ ਕਰ ਲਾਂਗੇ। ਹਰ ਵਕਤ ਆਪਾਂ ਉਵੇਂ ਖਾਣਾ ਖਾਂਦੇ ਨਾ ਆਪਦਾ, ਉਹੀ ਚੀਜ਼ ਹੈ ਜਿਹੜੀ ਜ਼ਮੀਨ ਆ, ਹਰੇਕ ਦਾ ਆਪਦਾ ਸਰਕਲ ਬਣਾਇਆ ਹੋਇਆ ਵੀ ਸਾਡੇ ਕੋਲ ਠੇਕਾ ਆਊ, ਮੈਂ ਆਪਣੇ ਬੱਚਿਆਂ ਦੀ ਫੀਸ ਭਰਾਊਂ, ਮੈਂ ਐਂ ਕਰੂੰ ਇੰਨਾ, ਮੈਂ ਆਪਦੇ ਘਰ ਦਾ ਖਰਚਾ ਚਲਾਊਂ, ਠੀਕ ਹੈ ਨਾ। ਸਾਨੂੰ ਲੋੜ ਹੀ ਨਹੀਂ, ਠੇਕੇ ਵਾਲੇ ਨੂੰ ਠੇਕਾ ਵਧੀਆ ਮਿਲ ਜਾਂਦਾ, ਸਾਡਾ ਰੁਜ਼ਗਾਰ ਵਧੀਆ ਚੱਲੀ ਜਾਂਦਾ, ਅਸੀਂ ਖੇਤੀ ਕਰਕੇ ਪੂਰੇ ਖੁਸ਼ ਹਾਂ, ਬਹੁਤ ਵਧੀਆ। ਜੇ ਕਿਸੇ ਨੂੰ ਲੋੜ ਹੁੰਦੀ, ਉਹ ਆਪਦੀ ਲੋੜ ਮੁਤਾਬਕ ਜ਼ਮੀਨ ਵੇਚ ਲੈਂਦਾ। ਮੈਂ ਨਹੀਂ ਕਹਿੰਦਾ ਜ਼ਿਮੀਂਦਾਰ ਨਹੀਂ ਵੇਚਦਾ, ਪਰ ਜੇ ਲੋੜ ਨੂੰ ਵਿੱਘਾ ਵੇਚ ਕੇ ਉਹ ਸਰਦਾ, ਉਹ 10 ਕਿੱਲੇ ਕਿਉਂ ਵੇਚੇ? ਇਹ ਤਾਂ ਸਾਰੇ ਹੜੱਪਣ ਨੂੰ ਫਿਰਦੇ ਆ, ਇੱਕ ਦਿਨ ਹੀ ਖਤਮ ਕਰਨ ਨੂੰ ਫਿਰਦੇ ਆ ਸਾਨੂੰ।
ਬਾਕੀ ਜਿਹੜੀ ਇਹ ਕਹਿੰਦੇ, ਜਿਹੜੀ ਲਾਲ ਲਕੀਰ ਦੇ ਅੰਦਰ ਇਹ ਗੱਲ ਕਰਦੇ ਨੇ ਵੀ ਉੱਥੇ ਉਪਜਾਊ ਜ਼ਮੀਨਾਂ ਨਹੀਂ ਹੈਗੀਆਂ, ਜਿਵੇਂ ਹੁਣ ਸਾਡੇ ਏਰੀਆ ਦੇ ਵਿੱਚ ਤਾਂ ਲਾਲ ਲਕੀਰ ਦੇ ਵਿੱਚ ਜਿੱਥੇ ਘਰ ਬਣੇ ਹੋਏ ਨੇ ਉਹੀ ਨੇ ਪਿੰਡ ਵਸਿਆ ਹੋਇਆ, ਜਿੱਥੇ ਪਹਿਲਾਂ ਉੱਥੇ ਘਰ ਬਣੇ ਹੋਏ ਨੇ ਲੋਕ ਜਿਨ੍ਹਾਂ ਦੀ ਸਾਰੀ ਸਾਰੀ ਉਮਰ ਲੰਘ ਗਈ ਘਰ ਬਣਾਉਂਦਿਆਂ ਦੀ ਆਪਦੀ।
ਪੰਜਾਬ 'ਚ ਤਾਂ ਕੋਈ ਏਰੀਆ ਹੀ ਨਹੀਂ ਬਚਿਆ ਹੋਇਆ ਨਾ।
ਅਗਲੇ ਦਾ ਸੁਪਨਾ ਹੁੰਦਾ ਸੀ ਵਧੀਆ ਘਰ ਬਣਾ ਲਈਏ, ਉਹ ਹੁਣ ਜੇ ਉਹਦਾ ਘਰ ਹੀ ਢਹਿ ਗਿਆ ਤਾਂ ਘਰ ਕਿੱਥੇ ਬਣਾਊਗਾ ਦੁਬਾਰਾ ਜਾ ਕੇ? ਉਹਨੂੰ ਘਰ ਦਾ ਮੁਆਵਜ਼ਾ ਪੂਰਾ ਮਿਲ ਜੂਗਾ? ਇਹ ਤਾਂ ਕਹਿੰਦੇ ਅਸੀਂ ਵਿੱਚੋਂ ਉਹਦਾ ਘਰ ਦਾ ਜੇ ਹੋਵੇ ਵੀ ਉੱਥੇ 500 ਗਜ ਦਾ ਹੋਵੇ ਤਾਂ ਉਹਦੇ ਵਿੱਚੋਂ ਕਿੰਨਾ 125 ਗਜ ਦੇਣਗੇ ਇਹ, ਤੇ ਉਹਦੇ ਵਿੱਚੋਂ ਉਹ ਵੇਚ ਕੇ ਘਰ ਪੂਰਾ ਕਰੂਗਾ ਜਾਂ ਆਪਦੀ ਜਗ੍ਹਾ ਕਿਤੇ ਲਊਗਾ, ਕੀ ਕਰੂਗਾ ਉਹ? ਘਰ ਬਣਾਉਣ ਨੂੰ ਜਗ੍ਹਾ ਕਿੱਥੋਂ, ਪੈਸੇ ਕਿੱਥੋਂ ਆਉਣਗੇ ਜਦੋਂ ਘਰ ਹੀ ਢਾਹ ਤੇ ਇਹਨਾਂ ਨੇ? ਘਰਾਂ ਦੇ ਨੰਬਰ ਵੀ ਤਾਂ ਵਿੱਚ ਹੀ ਪਾਏ ਹੋਏ ਨੇ ਰਿਹਾਇਸ਼ੀ ਏਰੀਆ ਦੇ।
ਸੋ ਇਹ ਜਿਹੜੀਆਂ ਪ੍ਰੋਬਲਮ ਨੇ ਜਿਹੜੀਆਂ ਇਸ ਵੇਲੇ ਕਿਸਾਨ ਦੱਸਦੇ ਪਏ ਨੇ, ਤੇ ਅੱਜ ਲੁਧਿਆਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਵੱਡਾ ਇਕੱਠ ਕੀਤਾ ਗਿਆ ਹੈ ਤੇ ਪੰਜਾਬ ਸਰਕਾਰ ਦੇ ਅੱਗੇ ਜਿਹੜਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਗਿਆ ਹੈ ਕਿ ਜਿਹੜੇ ਕਿਸਾਨ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋ ਜੁੜੇ ਹੋਏ ਨੇ, ਤਾਂ ਉਹ ਇਸ ਵੇਲੇ ਲੁਧਿਆਣਾ ਦੇ ਵਿੱਚ ਪ੍ਰੋਟੈਸਟ ਕਰਦੇ ਪਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਲੈਂਡ ਪੂਲਿੰਗ ਦੇ ਖਿਲਾਫ ਜਿਹੜਾ ਇਕੱਠ ਹੋਇਆ ਤੇ ਕਿਸਾਨ ਜਿਹੜੇ ਚਾਹੁੰਦੇ ਨੇ ਕਿ ਉਹਨਾਂ ਦੀ ਜ਼ਮੀਨ ਹੈ ਜਿਹੜੀ ਉਹ ਇਸ ਸਕੀਮ ਦੇ ਵਿੱਚ ਨਾ ਆਵੇ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ Mitti ਦੇ ਨਾਲ।